ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ bjp ਨੂੰ ਸਪੋਰਟ ਕਰ ਰਹੇ ਹੋ?
ਦੇਖੋ ਜੀ, bjp ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਵਪਾਰ ਦੇ ਆਧਾਰ ਤੇ ਜਿੰਨੀ ਡਿਵੈਲਪਮੈਂਟ ਹੈ ਅੱਜ bjp ਆਲ ਇੰਡੀਆ 'ਚ ਕਰ ਰਹੀ ਹੈ, ਜਾਂ ਸਾਡੇ ਫੋਰਨ ਦੇ ਵਿੱਚ ਜੋ ਰਿਲੇਸ਼ਨ ਬਣੇ ਨੇ, ਜਾਂ ਅੱਜ ਸਾਨੂੰ ਫੋਰਨ ਦੇ ਬਾਇਰ ਅੱਛੀ ਨਿਗਾਹ ਨਾਲ ਦੇਖ ਰਹੇ ਨੇ, ਇਹ ਸਾਰਾ ਕ੍ਰੈਡਿਟ bjp ਨੂੰ ਜਾਂਦਾ ਹੈ। congress ਦਾ ਬਹੁਤ ਬੁਰਾ ਹਾਲ ਹੈ ਜੀ, ਉੱਥੇ ਜ਼ਮੀਨ ਦੇ ਵਰਕਰ ਦੀ ਕੋਈ ਵੈਲਿਊ ਨਹੀਂ, ਕੋਈ ਪੁੱਛਗਿੱਛ ਨਹੀਂ ਹੈ। ਠੀਕ ਹੈ ਜੀ, ਜਿਹੜੇ ਉੱਪਰ ਵਾਲੇ ਨੇ ਉਹ ਵੀ ਜ਼ਮੀਨੀ ਵਰਕਰ ਨੂੰ ਨਹੀਂ ਦੇਖ ਰਹੇ। ਹੁਣ congress ਦੀ ਟਿਕਟ ਕਿਸੇ ਨੂੰ ਚਾਹੀਦੀ ਸੀ, ਜਿਸ ਬੰਦੇ ਨੇ ਮਿਹਨਤ ਕੀਤੀ ਆਪਣੇ ਵਾਰਡ 'ਚ, ਉਸ ਨੂੰ ਟਿਕਟ ਦਿੱਤੀ ਨਹੀਂ ਜਾ ਰਹੀ। ਸਾਡੇ ਨੀਰੂ ਸ਼ਰਮਾ ਜੀ ਪਹਿਲਾਂ congress ਦੇ ਵਿੱਚ ਸੀ, ਇਹਨੂੰ ਟਿਕਟ ਨਹੀਂ ਦਿੱਤੀ ਗਈ, ਇਹ bjp 'ਚ ਜੁਆਇਨ ਕੀਤੀ। ਇਹਨਾਂ ਨੇ ਉਹਨਾਂ ਨੇ ਮਿਹਨਤ ਦੇਖੀ, ਕੰਮ ਦੇਖਿਆ ਔਰ ਰਸੂਖ ਦੇਖਿਆ, ਔਰ bjp ਨੇ ਇੱਕ ਮਿੰਟ ਤੋਂ ਪਹਿਲਾਂ ਟਿਕਟ ਦੇ ਦਿੱਤੀ। ਕੁਛ ਜਿਹੜੇ ਮੇਨ ਪੁਰਾਣੇ ਮੁੱਖ ਮੰਤਰੀ ਨੇ, ਉਹ ਆਪਣਾ ਰੁਤਬਾ ਕਾਇਮ ਕਰਨ ਨੂੰ ਬੈਠੇ ਨੇ। ਜਿਹੜੇ ਅੱਜ ਐਮਪੀ ਬਣੇ ਨੇ, ਉਹ ਕਹਿੰਦੇ ਅਸੀਂ ਆਉਣ ਵਾਲੇ ਮੁੱਖ ਮੰਤਰੀ ਬਣੀਏ। ਇਹਨਾਂ ਦੇ ਆਪਸ ਵਿੱਚ ਲੜਾਈ ਝਗੜਾ ਇੰਨਾ ਕਿ ਛੋਟੇ ਵਰਕਰ ਦੀ ਕੋਈ ਵੈਲਿਊ ਨਹੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live Tej channel, ਮੈਂ ਹਾਂ ਅਜੇ। ਜਿਹੜਾ ਤੁਸੀਂ ਪਿੱਛੇ ਬੋਰਡ ਦੇਖ ਰਹੇ ਹੋ, ਵਾਰਡ ਨੰਬਰ 51 ਹੈਗਾ, ਮਾਡਲ ਟਾਊਨ ਜਿਹੜਾ ਹੈਗਾ, ਇੱਕ ਪੌਸ਼ ਏਰੀਆ ਕਿਹਾ ਜਾਂਦਾ ਹੈਗਾ। ਇੱਥੋਂ ਵੀ ਨਗਰ ਨਿਗਮ ਚੋਣਾਂ ਨੂੰ ਲੈ ਕੇ ਬਹੁਤ ਹੀ ਗਹਿਮਾ ਗਹਿਮੀ ਹੈਗੀ, ਹਲਚਲ ਬਹੁਤ ਹੈਗੀ ਹੈ, ਤੇਜ਼ ਹੋ ਚੁੱਕੀ ਗਤੀਵਿਧੀ, ਜਿਹੜੀ ਡੋਰ ਟੂ ਡੋਰ ਜਿਹੜੀ ਕਹਿੰਦੇ ਵੀ ਪ੍ਰਚਾਰ ਹੋ ਰਿਹਾ ਹੈਗਾ। ਮੇਰੇ ਨਾਲ ਤੇਜਿੰਦਰ ਧਵਨ ਜੀ ਮੌਜੂਦ ਨੇ। ਗੱਲਬਾਤ ਕਰਨਾ ਇਹਨਾਂ ਦਾ ਨਾਲ ਤਾਂ ਜ਼ਰੂਰੀ ਸੀਗਾ, ਇਹ bjp ਨੂੰ ਸਪੋਰਟ ਕਰ ਰਹੇ ਨੇ। ਇਹ ਮੁੱਖ ਤੌਰ ਤੇ ਅਸੀਂ ਤੁਹਾਨੂੰ ਦੱਸ ਦਈਏ ਵੀ congress ਦੇ ਨਾਲ ਜੁੜੇ ਹੋਏ ਸੀਗੇ। congress ਕਿਉਂ ਛੱਡੀ, ਕੀ ਕਾਰਨ ਸੀਗਾ, ਜੋ ਇਹਨਾਂ ਨੇ ਦੱਸਿਆ ਹੈਗਾ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ bjp ਨੂੰ ਸਪੋਰਟ ਕਰ ਰਹੇ ਹੋ?
ਦੇਖੋ ਜੀ, bjp ਦੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਇੱਕ ਵਪਾਰੀ ਹਾਂ। ਵਪਾਰ ਦੇ ਆਧਾਰ ਤੇ ਜਿੰਨੀ ਡਿਵੈਲਪਮੈਂਟ ਹੈ ਅੱਜ bjp ਆਲ ਇੰਡੀਆ 'ਚ ਕਰ ਰਹੀ ਹੈ, ਜਾਂ ਸਾਡੇ ਫੋਰਨ ਦੇ ਵਿੱਚ ਜੋ ਰਿਲੇਸ਼ਨ ਬਣੇ ਨੇ, ਜਾਂ ਅੱਜ ਸਾਨੂੰ ਫੋਰਨ ਦੇ ਬਾਇਰ ਅੱਛੀ ਨਿਗਾਹ ਨਾਲ ਦੇਖ ਰਹੇ ਨੇ, ਇਹ ਸਾਰਾ ਕ੍ਰੈਡਿਟ bjp ਨੂੰ ਜਾਂਦਾ ਹੈ। ਉਹ bjp ਅੱਜ ਉਸ ਹੱਥਾਂ 'ਚ ਹੈ ਜਿੱਥੇ ਸਾਡੀ ਗਰੋਥ ਹੈ, ਚਾਹੇ ਉਹ ਟਰਾਂਸਪੋਰਟਰ ਨੇ, ਪੈਸਾ ਸਾਡੇ ਟਰਾਂਸਪੋਰਟਰ ਨੇ ਜੀ, ਇਹਨਾਂ ਦਾ ਬਹੁਤ ਅੱਛਾ ਬਿਜ਼ਨਸ ਹੈ ਟਰਾਂਸਪੋਰਟ ਦਾ। ਜੇਕਰ ਸਾਡੀ ਇੰਡਸਟਰੀ ਚੱਲੂਗੀ, ਟਰਾਂਸਪੋਰਟ ਚੱਲੇਗੀ, ਟਰਾਂਸਪੋਰਟ ਚੱਲੇਗੀ ਤੇ ਡਿਵੈਲਪਮੈਂਟ ਹੋਏਗੀ। ਔਰ ਹਰ ਪਾਸੋਂ bjp ਨੇ ਡਿਵੈਲਪਮੈਂਟ ਕੀਤੀ ਹੈ, ਡਿਵੈਲਪਮੈਂਟ ਕਰਾ ਰਹੀ ਹੈ ਔਰ ਆਉਣ ਵਾਲੇ ਟਾਈਮ 'ਚ ਵੀ ਡਿਵੈਲਪਮੈਂਟ ਕਰਾਏਗੀ।
ਨਹੀਂ, ਲੇਕਿਨ ਕਿਹਾ ਜਾਂਦਾ ਹੈਗਾ ਜਦੋਂ ਕੋਈ ਕਿਸੇ ਖਾਸ ਪਾਰਟੀ ਦੇ ਵਿੱਚ ਹੁੰਦਾ ਹੈ, ਉਹ ਉਹਦੀ ਹੀ ਗਤੀਵਿਧੀ ਨੂੰ ਔਰ ਉਹਦੀ ਐਕਟੀਵਿਟੀ ਨੂੰ ਹੀ ਪ੍ਰੈਜ਼ੈਂਟ ਕਰਦਾ ਹੈਗਾ। ਹੁਣ ਤੁਸੀਂ bjp ਨੂੰ ਸਪੋਰਟ ਕਰਦੇ ਹੋ ਤੇ bjp ਨੂੰ ਜਿਹੜੀ ਐਕਟੀਵਿਟੀ ਹੈ ਉਹਨੂੰ ਪ੍ਰਮੋਟ ਕਰ ਰਹੇ ਹੋ। ਕਿਸ ਤਰ੍ਹਾਂ ਦੇਖਦੇ ਹੋ ਵੀ ਪਹਿਲਾਂ ਤੁਸੀਂ congress ਦੇ ਵਿੱਚ ਰਹਿ ਕੇ congress ਨੂੰ ਪ੍ਰਮੋਟ ਕਰਦੇ ਸੀ?
congress ਦਾ ਬਹੁਤ ਬੁਰਾ ਹਾਲ ਹੈ ਜੀ, ਉੱਥੇ ਜ਼ਮੀਨ ਦੇ ਵਰਕਰ ਦੀ ਕੋਈ ਵੈਲਿਊ ਨਹੀਂ, ਕੋਈ ਪੁੱਛਗਿੱਛ ਨਹੀਂ ਹੈ। ਠੀਕ ਹੈ ਜੀ, ਜਿਹੜੇ ਉੱਪਰ ਵਾਲੇ ਨੇ ਉਹ ਵੀ ਜ਼ਮੀਨੀ ਵਰਕਰ ਨੂੰ ਨਹੀਂ ਦੇਖ ਰਹੇ ਔਰ ਸਾਡੇ ਉੱਪਰ ਨਜਾਇਜ਼ ਥੋਪਿਆ ਜਾ ਰਿਹਾ ਹੈ। ਹੁਣ congress ਦੀ ਟਿਕਟ ਕਿਸੇ ਨੂੰ ਚਾਹੀਦੀ ਸੀ, ਜਿਸ ਬੰਦੇ ਨੇ ਮਿਹਨਤ ਕੀਤੀ ਆਪਣੇ ਵਾਰਡ 'ਚ, ਉਸ ਨੂੰ ਟਿਕਟ ਦਿੱਤੀ ਨਹੀਂ ਜਾ ਰਹੀ। ਸਾਡੇ ਨੀਰੂ ਸ਼ਰਮਾ ਜੀ ਪਹਿਲਾਂ congress ਦੇ ਵਿੱਚ ਸੀ, ਇਹਨੂੰ ਟਿਕਟ ਨਹੀਂ ਦਿੱਤੀ ਗਈ, ਇਹ bjp 'ਚ ਜੁਆਇਨ ਕੀਤੀ। ਇਹਨਾਂ ਨੇ ਉਹਨਾਂ ਨੇ ਮਿਹਨਤ ਦੇਖੀ, ਕੰਮ ਦੇਖਿਆ ਔਰ ਰਸੂਖ ਦੇਖਿਆ, ਔਰ bjp ਨੇ ਇੱਕ ਮਿੰਟ ਤੋਂ ਪਹਿਲਾਂ ਟਿਕਟ ਦੇ ਦਿੱਤੀ।
ਜਿਸ ਬੰਦੇ
ਲੇਕਿਨ bjp ਦਾ ਇੱਕ ਜੋ ਸੂਤਰਾਂ ਤੋਂ ਖਬਰ ਮਿਲੀ ਸੀਗੀ, bjp ਨੂੰ ਨੁਮਾਇੰਦੇ ਨਹੀਂ ਮਿਲ ਰਹੇ ਸੀ 95 ਵਾਰਡਾਂ ਵਾਸਤੇ ਔਰ ਕਿਸੇ ਨਾ ਕਿਸੇ ਪਾਰਟੀ ਦੇ ਜਿਹੜੇ ਹੈਗੇ ਲੋਕ ਉਹਨਾਂ ਨੂੰ ਆਪਣੇ ਵੱਲ ਖਿੱਚ ਕੇ ਇੱਕ ਪ੍ਰੈਜ਼ੈਂਟ ਕਰਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਤੇ ਕੁਝ ਵਾਰਡ ਇਸ ਤਰ੍ਹਾਂ ਦੇ ਹੈਗੇ ਜਿਹੜੇ bjp ਦੇ ਖਾਲੀ ਪਏ ਨੇ।
ਜੀ, 100% ਗਲਤ ਹੈ ਜੋ ਇਹ ਅਫਵਾਹ ਉਡਾਈ ਜਾ ਰਹੀ, 100% ਗਲਤ ਹੈ। ਠੀਕ ਹੈ ਜੀ, ਸਾਡੀ ਇਸ ਸੀਟ ਦੇ ਉੱਤੇ ਵੀ ਘੱਟ ਤੋਂ ਘੱਟ ਚਾਰ ਕੈਂਡੀਡੇਟ ਦੇ ਨੇਮ ਸੀ ਜੋ bjp ਤੋਂ ਇਲੈਕਸ਼ਨ ਲੜ ਰਹੇ ਸੀ, ਪਰ ਜਿੰਦੀ ਮਿਹਨਤ ਹੈ bjp ਨੂੰ ਉਹਨੂੰ ਟਿਕਟ ਦਿੱਤੀ। ਅਸੀਂ ਫੁੱਲ ਸਪੋਰਟ ਨੀਰੂ ਸ਼ਰਮਾ ਦੀ ਕਰਾਂਗੇ ਔਰ ਆਉਣ ਵਾਲੀ ਸਾਡੀ ਵਿਨਰ ਨੀਰੂ ਸ਼ਰਮਾ ਹੀ ਹੈ ਜੀ।
ਤੇਜਿੰਦਰ ਜੀ, ਇੱਕ ਗੱਲ ਮੈਂ ਪੁੱਛਣੀ ਸੀਗੀ, congress ਦੇ ਵਿੱਚ ਰਹਿ ਕੇ ਤੁਸੀਂ ਕਿਹੜੇ ਵੱਡੇ ਵੱਡੇ ਲੀਡਰਾਂ ਦੇ ਨਾਲ ਉੱਠਣਾ ਬੈਠਣਾ ਤੁਹਾਡਾ ਹੋਇਆ ਸੀਗਾ, ਵਿਸ਼ਵਾਸ ਫਿਰ ਵੀ ਨਹੀਂ ਬਣ ਪਾਇਆ?
ਦੇਖੋ, ਸਭ ਤੋਂ ਅੱਛੇ ਹੈ ਕਿ ਸਾਰੇ ਲੀਡਰ ਜਿਹੜੇ ਹਾਈ ਲੈਵਲ ਤੇ ਬੈਠੇ ਨੇ, ਉਹ ਜ਼ਮੀਨੀ ਵਰਕਰ ਨੂੰ ਦੇਖਦੇ ਨੇ, ਪਰ ਜਿਹੜੇ ਵਿੱਚ ਵਿਚਾਲੇ ਵਾਲੇ ਨੇ ਉਹ ਜ਼ਮੀਨੀ ਵਰਕਰ ਨੂੰ ਨਹੀਂ ਦੇਖਦੇ, ਉਹ ਉੱਥੇ ਕੁਝ ਪ੍ਰਮੋਟ ਨਹੀਂ ਕਰਦੇ। ਇਸ ਕਰਕੇ congress ਤੋਂ ਅਲਵਿਦਾ ਕਹਿ ਕੇ ਅਸੀਂ bjp ਜੁਆਇਨ ਕੀਤੀ ਹੈ ਔਰ bjp ਆਉਣ ਵਾਲਾ ਪੰਜਾਬ ਦਾ ਫਿਊਚਰ ਹੈ ਔਰ bjp ਨਾਲ ਹੀ ਅੱਗੇ ਸਾਡਾ ਸਿਸਟਮ ਸਾਰਾ ਪੰਜਾਬ ਦਾ ਚੱਲੇਗਾ।
ਲੇਕਿਨ ਜਿਹੜੇ ਐਮਪੀ ਇਲੈਕਸ਼ਨ ਗਏ ਨੇ ਲਾਸਟ ਟਾਈਮ ਦੇ ਵਿੱਚ, bjp ਦਾ ਹਾਲ ਤੁਹਾਨੂੰ ਪਤਾ ਕੀ ਹੋਇਆ ਹੈਗਾ? ਤੁਸੀਂ ਜਾਣਦੇ ਹੋ, congress ਦਾ ਇੱਕ ਨੁਮਾਇੰਦਾ ਸੀਗਾ, ਉਹ ਅੱਗੇ ਆਇਆ ਤੇ ਉਹ ਜਿੱਤ ਹਾਸਲ ਕਰ ਗਿਆ ਹੈਗਾ। ਕਿਸ ਤਰ੍ਹਾਂ ਦੇਖਦੇ ਹੋ ਵੀ ਅੱਗੇ ਆਉਣ ਵਾਲਾ ਜਿਹੜਾ ਸਮਾਂ bjp ਵਾਸਤੇ ਕਿੰਨਾ ਕੁ ਟਫ ਰਹਿਣ ਵਾਲਾ ਹੈ?
ਸਰ, ਕੋਈ ਜੋ ਜਿੱਥੇ ਟਫ ਹੈ ਉੱਥੇ bjp ਹੈ ਜੀ। ਤੁਸੀਂ ਕਿੱਧਰ ਵੀ ਦੇਖ ਲਓ, ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਦੇ ਵਿੱਚ ਸਾਡੀ bjp ਗੌਰਮੈਂਟ ਹੈ, ਡਿਵੈਲਪਮੈਂਟ ਸਾਡੀ bjp ਗੌਰਮੈਂਟ ਨੇ ਕੀਤੀ ਹੈ। congress ਦਾ ਹਾਲ ਦੇਖ ਲਓ ਕੀ ਹੈ ਜੀ। ਕੁਛ ਜਿਹੜੇ ਮੇਨ ਪੁਰਾਣੇ ਮੁੱਖ ਮੰਤਰੀ ਨੇ ਉਹ ਆਪਣਾ ਰੁਤਬਾ ਕਾਇਮ ਕਰਨ ਨੂੰ ਬੈਠੇ ਨੇ, ਜਿਹੜੇ ਅੱਜ ਐਮਪੀ ਬਣੇ ਨੇ ਉਹ ਕਹਿੰਦੇ ਅਸੀਂ ਆਉਣ ਵਾਲੇ ਮੁੱਖ ਮੰਤਰੀ ਬਣੀਏ। ਇਹਨਾਂ ਦੇ ਆਪਸ ਵਿੱਚ ਲੜਾਈ ਝਗੜਾ ਇੰਨਾ ਕਿ ਛੋਟੇ ਵਰਕਰ ਦੀ ਕੋਈ ਵੈਲਿਊ ਨਹੀਂ। ਇਸ ਕਰਕੇ bjp ਹੀ ਨੇ ਅੱਗੇ ਸਾਨੂੰ ਸਪੋਰਟ ਕਰਨੀ ਹੈ ਪੰਜਾਬ 'ਚ ਔਰ ਡਿਵੈਲਪਮੈਂਟ bjp ਨੇ ਹੀ ਕਰਨੀ ਹੈ।
ਸਰ, ਤੁਸੀਂ ਵੀ ਇੱਕ ਵਪਾਰੀ ਵਰਗ ਹੈਗੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਮਾਮਲੇ ਨੂੰ?
ਵਪਾਰੀ ਵਰਗ ਦਾ ਵੀ ਇਹੀ ਪੋਜੀਸ਼ਨ ਹੈ ਜੀ। ਦੇਖੋ ਕਿ bjp ਜਿਹੜੀ ਬੰਦਿਆਂ ਨੇ ਜੁਆਇਨ ਕੀਤੀ ਹੈ, ਉਹ congress ਜਾਂ ਦੂਜੀਆਂ ਪਾਰਟੀਆਂ ਦੇ ਬੇਰੁਖੀ ਕਰਕੇ ਕੀਤੀ ਹੈ। ਜਦੋਂ ਵੀ ਆਪਾਂ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ ਜਾਂ ਉਹਨਾਂ ਦੀ ਲੋੜ ਪੈਂਦੀ ਹੈ ਤੇ ਉਸ ਟਾਈਮ ਉਹ ਫੋਨ ਵੀ ਅਟੈਂਡ ਕਰਨਾ ਮਤਲਬ ਕਿ ਜਿਹੜਾ ਮੁਨਾਸਬ ਨਹੀਂ ਸਮਝਦੇ।
ਲੇਕਿਨ ਹਾਲ ਹੀ ਦੇ ਵਿੱਚ ਹਲਕਾ ਆਤਮ ਨਗਰ ਤੋਂ ਕਮਲਜੀਤ ਸਿੰਘ ਕੜਵਲ, ਜਿਹੜੇ bjp ਦੇ ਵਿੱਚ ਇੱਕ ਅੱਛੇ ਲੀਡਰ ਸੀ, ਪਹਿਲਾਂ congress 'ਚ ਸੀਗੇ, ਉਹ ਛੱਡ ਕੇ ਫਿਰ bjp 'ਚ ਆਏ ਸੀਗੇ ਔਰ ਹੁਣ ਉਹ aam aadmi party ਜੁਆਇਨ ਕਰ ਗਏ। ਕਹਿੰਦੇ ਵੀ ਮੈਨੂੰ ਜਿਹੜਾ ਮੈਂ ਆਮ ਲੋਕਾਂ ਦਾ ਕੰਮ ਕਰਨਾ ਹੈਗਾ, ਉਹਨੂੰ ਲੈ ਕੇ ਮੇਰੇ ਜਿਹੜੇ ਹੱਥ ਨਹੀਂ ਪੈਂਦੇ ਸੀਗੇ ਕਿਸੇ ਚੀਜ਼ ਨੂੰ ਲੈ ਕੇ, ਹਰ ਚੀਜ਼ ਦਾ ਡਿਲੇ ਹੁੰਦਾ ਸੀਗਾ, ਇਸ ਕਰਕੇ ਮੈਂ aam aadmi party ਜੁਆਇਨ ਕੀਤੀ ਹੈ।
ਨਹੀਂ, ਗੱਲ ਉਹਨਾਂ ਦੀ ਕਹਿਣ ਦੀ ਹੈ ਕਿ ਡਿਲੇ ਹੁੰਦਾ ਸੀ, ਬਟ ਹੁੰਦਾ ਸੀ ਨਾ ਕੋਈ ਵੀ ਕੰਮ ਨੂੰ ਆਪਾਂ ਕਹੀਏ ਹੁਣ ਆਪਾਂ ਮੂੰਹ ਚੋਂ ਕੱਢੇ ਇੱਕਦਮ ਉਸ ਨਾਲ ਹੀ ਆਪਾਂ ਨੂੰ
ਉਹਨਾਂ ਨੇ ਇੱਕ ਗੱਲ ਹੋਰ ਕਹੀ, ਕਹਿੰਦੇ ਵੀ ਮੇਰੇ ਕਈ ਕੰਮ ਹੋਣ ਹੀ ਨਹੀਂ ਦਿੱਤੇ ਗਏ, ਜਦ ਕਿ ਉਹ ਕਹਿੰਦੇ ਵੀ ਮੇਰਾ ਆਪਣੀ ਇੰਡਸਟਰੀ ਵੀ ਮੇਰੀ ਚੱਲਦੀ ਹੈ ਰੇਲਵੇ ਪਾਰਟਸ ਨੂੰ ਲੈ ਕੇ, ਉਹਨਾਂ ਦੀ ਇੰਡਸਟਰੀ ਹੈਗੀ, ਜੋ ਉਹਨਾਂ ਨੇ ਆਪ ਕਿਹਾ ਸੀਗਾ। ਲੇਕਿਨ ਕਹਿੰਦੇ ਮੇਰਾ aam aadmi party ਜੁਆਇਨ ਕਰਨ ਦਾ ਮਕਸਦ ਇਹ ਸੀ ਵੀ ਆਮ ਲੋਕਾਂ ਨਾਲ ਜੁੜਿਆ ਹੋਇਆ, ਆਮ ਲੋਕਾਂ ਦੇ ਕੰਮ ਕਰੂੰਗਾ।
ਨਹੀਂ, ਦੇਖੋ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਨਾ ਕਿ ਦੇਖੋ ਕਵਲਜੀਤ ਕੜਵਲ ਜੀ ਵੀ ਸਾਡੇ ਆਪਣੇ ਬਹੁਤ ਅੱਛੇ ਉਹਨਾਂ ਨਾਲ ਸੰਬੰਧ ਨੇ, ਬੜੇ ਅੱਛੇ ਇੱਕ ਪਰਿਵਾਰਕ ਸੰਬੰਧ ਨੇ, ਸਮਝੇ। ਬਾਕੀ ਇਹ ਕਿ ਹਰ ਬੰਦੇ ਦੀ ਆਪਣੀ ਆਪਣੀ ਵਿਚਾਰਧਾਰਾ ਹੁੰਦੀ ਹੈ। ਹੋ ਸਕਦਾ ਕਿ ਉਹਨਾਂ ਨੂੰ ਕੋਈ ਐਸੀ ਪ੍ਰੋਬਲਮ ਆਈ ਹੋਵੇ, ਜੇ ਸ਼ਾਇਦ ਉਹ ਸ਼ੇਅਰ ਕਰਦੇ ਤੇ ਇਹ ਪ੍ਰੋਬਲਮ ਅਸੀਂ ਸੋਲਵ ਕਰ ਲੈਂਦੇ ਰਲ ਮਿਲ ਕੇ। ਤੇ ਬਟ ਉਹਨਾਂ ਦੇ ਮਨ 'ਚ ਕੀ ਆਇਆ, ਕਿਉਂ ਇੰਨਾ ਮਨ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਿਹਾ ਫੀਲ, ਗੋਡ ਨੋਸ ਕੀ ਫੀਲ ਹੋਇਆ ਕਿ ਜਿਹੜਾ ਜਾਂ ਉਹਨਾਂ ਨੂੰ ਕਿਹਨੇ ਕੀ ਗਾਈਡ ਕੀਤਾ ਉਹਨਾਂ ਨੂੰ। ਤੇ ਬਟ ਉਹਨਾਂ ਦਾ ਮਨ ਤਾਂ ਅੱਜ ਵੀ bjp ਨਾਲ ਹੀ ਹੈ ਔਰ ਪਰਮਾਤਮਾ ਸੁੱਖ ਰੱਖੇ, ਅਸੀਂ ਉਹਨਾਂ ਨੂੰ bjp 'ਚ ਵਾਪਸ ਲੈ ਕੇ ਆਵਾਂਗੇ, ਉਹਨਾਂ ਦੁਬਾਰਾ ਜੁਆਇਨ ਕਰਾਵਾਂਗੇ।
ਦੁਬਾਰਾ ਜੁਆਇਨ ਕਰਾਵਾਂਗੇ।
ਅਸੀਂ ਭਰਾ ਆਪਣੇ ਨੂੰ ਭੱਜਣ ਨਹੀਂ ਦੇਵਾਂਗੇ।
ਸਾਡੇ ਇੰਡਸਟਰੀਜ਼ ਭਰਾ ਨੇ ਜੀ, ਉਹ ਦੁਬਾਰਾ bjp ਜੁਆਇਨ ਕਰਨਗੇ, ਠੀਕ ਹੈ।
ਅਸੀਂ ਉਹਨਾਂ ਭੱਜਣ ਨਹੀਂ ਦੇਵਾਂਗੇ ਆਪਣੇ ਤੋਂ।
ਉਹ ਕੁਛ ਆਪਣੀ ਸੋਚ ਕੇ ਕਾਰਨ ਚਲੇ ਗਏ ਨੇ, ਪਰ ਉਹ ਵਾਪਸ 100% ਆਉਣਗੇ।
ਕਦੀ ਨਹੁੰਆਂ ਤੋਂ ਮਾਸ ਅਲੱਗ ਨਹੀਂ ਹੁੰਦਾ। ਕਿ ਜਿਵੇਂ ਸਾਨੂੰ ਉਹਨਾਂ 'ਤੇ ਉਮੀਦ ਆ, ਪੂਰੀ ਉਮੀਦ ਆ ਕਿ ਸਾਡਾ ਅਸੀਂ ਜਦੋਂ ਚਾਰ ਭਰਾ ਇਕੱਠੇ ਹੋ ਕੇ ਜਾਵਾਂਗੇ ਨਾ ਪੁਰਾਣੇ ਅਸੀਂ ਮਿੱਤਰ, ਤੇ ਸਾਨੂੰ ਨਾ ਨਹੀਂ ਕਰ ਪਾਵਾਂਗੇ। ਸਾਡੀ ਪੂਰੀ ਕੋਸ਼ਿਸ਼ ਹੋਏਗੀ। ਬਾਕੀ ਪ੍ਰਭੂ ਦੇ ਹੱਥ ਹੈ, ਜੋ ਵੀ ਹੈ ਪ੍ਰਭੂ ਕਰੇਗਾ ਸਭ ਠੀਕ ਹੈ। ਕੋਈ
ਸਿਮਰਜੀਤ ਸਿੰਘ ਬੈਂਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹ ਵੀ congress ਦੇ ਵਿੱਚ ਇਸ ਟਾਈਮ ਵੱਡੀ ਲੀਡਰਸ਼ਿਪ ਦੇ ਵਿੱਚ ਹੈਗੇ ਨੇ ਔਰ ਹਲਕਾ ਆਤਮ ਨਗਰ ਦੇਖ ਰਹੇ ਨੇ।
ਬੈਂਸ ਸਾਹਿਬ ਨੇ ਆਂਦੇ ਸਾਰ ਵੱਡੇ ਲੈਵਲ ਦੇ ਉੱਪਰ ਵੱਡੇ ਹੀ ਮਤਲਬ ਕਿ ਸਿਸਟਮ ਨੂੰ ਸੈੱਟ ਕੀਤਾ ਹੈ, ਪਰ ਛੋਟੇ ਵਰਕਰ ਨਾਲ ਨਹੀਂ ਉਹ ਜੁੜੇ ਜੀ। ਠੀਕ ਹੈ ਜੀ, ਛੋਟੇ ਵਰਕਰ ਦੀ ਸੋਚ ਨਹੀਂ ਪੁੱਛੀ, ਟਿਕਟਾਂ ਦੇਣ ਵਾਲੇ ਨੇ ਨਹੀਂ ਪੁੱਛਿਆ ਕਿ ਕਿਸ ਏਰੀਏ ਨੂੰ ਕਿਸ ਵਰਕਰ ਦੀ ਜ਼ਰੂਰਤ ਹੈ, ਔਰ ਉਹਨਾਂ ਨੇ ਆਪਣੀ ਮਨ ਮਰਜ਼ੀ ਕਰਾਈ ਹੈ। ਉਹਦੇ ਕਾਰਨ ਲੋਕੀ ਬਹੁਤ ਉਹਨਾਂ ਤੋਂ ਖਫਾ ਨੇ।
ਨਹੀਂ, ਪਰ ਜਿਹੜੇ ਲੋਕ ਉਹਨਾਂ ਦੇ ਨਾਲ ਜਿਹੜੇ ਐਟ ਪ੍ਰੈਜ਼ੈਂਟ congress ਤੋਂ ਹੀ ਲੜ ਰਹੇ ਨੇ ਨਗਰ ਨਿਗਮ ਚੋਣ, ਉਹ ਪੁਰਾਣੇ ਲੋਕ ਹੀ ਨੇ, ਉਹ ਪੁਰਾਣੇ ਹੀ ਲੋਕਾਂ ਨੂੰ ਉਹਨਾਂ ਨੇ ਅੱਗੇ ਲੈ ਕੇ ਆਏ ਨੇ।
ਸਰ ਠੀਕ ਹੈ, ਪੁਰਾਣੇ ਹੈ, ਪਰ ਤੁਸੀਂ ਕੁਛ ਸੀਟਾਂ ਦੇਖੋ ਜਿੱਥੇ congress ਵਾਲਿਆਂ ਨੂੰ ਨਹੀਂ ਪਛਾਣਿਆ ਗਿਆ, ਜਿੱਥੋਂ ਉਹਨਾਂ ਨੂੰ ਉਹਨਾਂ ਦੀ ਸੀਟਾਂ ਕੱਟ ਕੇ ਅਦਰ ਨੂੰ ਦਿੱਤੀਆਂ ਗਈਆਂ। ਇਹ ਉਹਨਾਂ ਦਾ ਜੋ ਕੁਛ ਵੀ ਹੈ ਉਹ ਆਉਣ ਵਾਲਾ ਤੁਹਾਡੇ ਸਾਹਮਣੇ ਰਿਜ਼ਲਟ ਤੋਂ ਬਾਅਦ ਆ ਜਾਏਗਾ ਕਿ ਕਿਹੜੀ ਪਾਰਟੀ ਦੇ ਕਿਹੜੇ ਸੀਨੀਅਰ ਲੀਡਰ ਨੇ ਕਿੰਨੀ ਕੁ ਉਹਦੀ ਹੈਲਪ ਕੀਤੀ ਹੈ।
ਚਲੋ, ਇਹ ਸੀਗੇ ਤੇਜਿੰਦਰ ਧਵਨ ਜੀ, ਜਿਹੜੇ ਵਾਰਡ ਨੰਬਰ 51 ਤੋਂ ਨੀਰੂ ਸ਼ਰਮਾ bjp ਨੂੰ ਸਪੋਰਟ ਕਰ ਰਹੇ ਨੇ। ਔਰ ਇਹਨਾਂ ਦਾ ਕਹਿਣਾ ਹੈਗਾ ਵੀ ਇੰਡਸਟਰੀਲਿਸਟ ਹੋਣ ਦੇ ਨਾਤੇ, ਕੋਈ ਵਪਾਰੀ ਘਰ ਹੋਣ ਦੇ ਨਾਤੇ ਇਹਨਾਂ ਨੇ ਆਪਣੇ ਵਪਾਰ ਨੂੰ ਪਹਿਲਾਂ ਫੁੱਲ ਫਲੈਜ ਦੇਖਿਆ ਹੈਗਾ ਔਰ ਉਸ ਤੋਂ ਬਾਅਦ bjp party ਨਾਲ ਜੁਆਇਨ ਹੋਣ ਦਾ ਮਕਸਦ ਇਹ ਸੀਗਾ ਵੀ ਉੱਥੇ ਵਪਾਰੀ ਵਰਗ ਦੀ ਜਿਹੜੀ ਹੈਗੀ ਰਿਸਪੈਕਟ ਬਹੁਤ ਹੈਗੀ ਔਰ ਜਿਹੜੇ ਆਪਣੇ ਵਰਕਰ ਦਾ ਉਹ ਪਹਿਲਾਂ ਦੇਖਦੇ ਨੇ ਔਰ ਬਾਕੀ ਪਾਰਟੀ ਜਿਹੜੀ ਹੈਗੀ ਵਰਕਰਾਂ ਨੂੰ ਨਹੀਂ ਦੇਖਦੀ ਹੈਗੀ ਆ। ਇਸ ਤਰ੍ਹਾਂ ਦੇ ਹੀ ਮੁੱਦੇ ਲੈ ਕੇ ਅਸੀਂ ਤੁਹਾਡੇ ਵੱਲ ਫੇਰ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ live tej channel.